ਅੱਜ ਤੋਂ ਦਸ ਸਾਲ ਪਹਿਲੇ ਜੋ ਅ, ਮੇਰਾ ਇੱਕ ਸੁਪਨਾ ਸੀਗਾ ਕਿ ਇੱਥੇ ਆ ਕੇ ਇੱਕ ਵਰਲਡ ਲੈਵਲ ਦੀ ਇੱਕ ਕੇਅਰ ਸ਼ੁਰੂ ਕੀਤੀ ਜਾ ਅ, ਜਾਣੀ ਚਾਹੀਦੀ ਹੈ, ਜਿੱਥੇ ਕਿ ਵੂਮਨ ਐਂਡ ਚਾਈਲਡ ਕੇਅਰ ਜਿਹੜੀ ਹੈ ਪ੍ਰੋਮੀਨੈਂਟ ਇੱਕ ਫੀਚਰ ਹੋਣੀ ਚਾਹੀਦੀ ਉਸ ਦੀ। ਉਸ ਦੇ ਨਾਲ ਨਾਲ ਫਿਰ ਮੈਨੂੰ ਇਹ ਸੀਗਾ ਕਿ ਇੱਥੇ ਸਿਰਫ ਇੱਕ woman and child health centre ਦੇ ਇਲਾਵਾ ਹੋਰ ਵੀ ਬਹੁਤ ਸਰਵਿਸਿਜ਼ ਚਾਹੀਦੀਆਂ ਹੋਣੀਆਂ ਨੇ। ਸੋ ਇਸ ਹਸਪੀਟਲ ਨੂੰ ਜਦੋਂ ਮੈਂ ਐਕਵਾਇਰ ਕੀਤਾ, ਇੱਥੇ ਅ, ਡਾਕਟਰ ਵੇਦ ਗੁਪਤਾ ਹਸਪੀਟਲ ਹੋਇਆ ਕਰਦਾ ਸੀਗਾ। ਸੋ ਮੈਂ ਜਦੋਂ ਐਕਵਾਇਰ ਕੀਤਾ ਇਸ ਹਸਪੀਟਲ ਨੂੰ, ਇਹਨੂੰ ਰੀਬਿਲਡ ਕੀਤਾ ਤੇ ਕੇ ਮੈਕਸ ਅਮਰੀਕਨ ਹਸਪੀਟਲ ਦੇ ਨਾਮ ਦੇ ਅੰਡਰ ਫਿਰ ਇਹਨੂੰ ਦੁਬਾਰਾ ਸ਼ੁਰੂ ਕੀਤਾ ਗਿਆ। ਸੋ ਸਾਡੇ ਕੋਲ ਇੱਥੇ ਅ, ਇੱਕ ਵਿੰਗ ਚਾਈਲਡ ਡਿਵੈਲਪਮੈਂਟ ਸੈਂਟਰ ਦਾ ਹੈ, ਜਿਹਦੇ ਵਿੱਚ ਕਿ ਅਸੀਂ ਆਟਿਸਟਿਕ ਬੱਚੇ ਹੋ ਗਏ, A D H D, A D D ਜਾਂ ਜਿਹਨਾਂ ਨੂੰ ਸਪੀਚ ਜਾਂ ਨਿਊਰੋਮਸਕੂਲਰ ਡਿਸਆਰਡਰਸ ਨੇ, ਚੱਲ ਨਹੀਂ ਸਕਦੇ ਚੰਗੀ ਤਰ੍ਹਾਂ, ਜਾਂ ਹੋਰ ਕੋਈ ਜਮਾਂਦਰੂ ਪ੍ਰੋਬਲਮ ਹੁੰਦੀਆਂ ਨੇ ਦਿਮਾਗੀ ਜਾਂ ਬਾਕੀ ਸਰੀਰਕ, ਉਹਨਾਂ ਦਾ ਸੈਂਟਰ ਹੈ ਥੈਰੇਪੀਜ਼ ਦੇਣ ਦੇ ਲਈ। ਉਹ ਇੱਕ ਵਿੰਗ ਸ਼ੁਰੂ ਕੀਤਾ, ਉਹ ਬਹੁਤ ਅੱਛਾ ਉਹਦੇ ਰਿਸਪੌਂਸ ਸਾਨੂੰ ਆਇਆ। ਅ, ਉਸ ਤੋਂ ਬਾਅਦ ਨਾਲ ਇੱਕ ਸਾਡਾ ਵਿੰਗ ਹੈ ਕੇਮੈਕਸ ਕਡਲਸ, ਜਿਹਦੇ ਵਿੱਚ ਕਿ ਅਸੀਂ ਵੂਮਨ ਐਂਡ ਚਾਈਲਡ ਸੈਂਟਰ ਜਿਹੜਾ ਹੈ, ਉਹਦੇ ਵਿੱਚ ਅ, ਅ, ਜਿਹੜੇ ਪ੍ਰੀਮੈਚੁਰ ਬੱਚੇ ਹੁੰਦੇ ਨੇ ਤੇ ਜਾਂ ਹੋਰ ਜੇ ਬੱਚੇ ਜਿਹੜੇ ਕਿ ਕ੍ਰਿਟੀਕਲੀ ਇਲ ਹੁੰਦੇ ਨੇ, ਉਹਨਾਂ ਦਾ ਆਈਸੀਯੂ ਵਗੈਰਾ ਹੈ ਸਾਡੇ ਕੋਲ, ਹਾਈ ਰਿਸਕ ਪ੍ਰੈਗਨੈਂਸੀ, ਫਿਰ ਪੀਡੀਆਟ੍ਰਿਕ ਨਿਊਰੋਲੋਜੀ, ਜਿਹੜੇ ਕਿ ਬੱਚਿਆਂ ਦੀਆਂ ਦਿਮਾਗੀ ਬਿਮਾਰੀਆਂ ਨੇ, ਉਹਨਾਂ ਦਾ ਇਲਾਜ ਦੇ ਲਈ ਉਹ ਕਰਦੇ ਪਏ ਆ। ਸੋ ਉਹ ਦੋ ਵਿੰਗ ਜਿਹੜੇ ਸੀਗੇ, ਉਹ ਕਾਫੀ ਸਟੈਬਲਿਸ਼ ਅਸੀਂ ਕਰ ਚੁੱਕੇ ਹਾਂ। ਸੋ ਤੀਸਰਾ ਵਿੰਗ ਥੋੜਾ ਵੀਕ ਚੱਲਦਾ ਪਿਆ ਸੀਗਾ, ਸੋ ਉਹਨੂੰ ਅਸੀਂ ਹੋਰ ਵੀ ਗਾਂਹ ਵਧਾਉਣਾ ਚਾਹੁੰਦੇ ਸੀਗੇ। ਸਾਡਾ ਇੱਕ ਸਲੋਗਨ ਹੈ ਨੈਕਸਟ ਲੈਵਲ ਕੇਅਰ। ਸੋ ਉਸ ਨੈਕਸਟ ਲੈਵਲ ਕੇਅਰ ਦੇ ਅਕੋਰਡਿੰਗ ਅਸੀਂ ਹੋਰ ਜਿਹੜਾ ਬਾਕੀ ਦੇ ਵਿੰਗ ਸੀਗਾ, ਉਹਨੂੰ ਤਿਆਰ ਕਰਨਾ ਸੀਗਾ। ਸੋ ਉਸ ਦੇ ਬਾਰੇ ਫਿਰ ਮੇਰੀ ਮੁਲਾਕਾਤ ਹੋਈ ਡਾਕਟਰ ਸ਼ੂਰ ਦੇ ਨਾਲ। ਸੋ ਇਹਨਾਂ ਦੇ ਵਿਜ਼ਨ ਜਿਹੜੇ ਸੀਗੇ, ਕੁਝ ਮੇਲ ਖਾਂਦੇ ਸੀਗੇ ਸਾਡੇ ਨਾਲ, ਇਹ ਵੀ ਐਂਥੂਸੀਆਸਟਿਕ ਸੀਗੇ। ਸੋ ਅਸੀਂ ਫਿਰ ਜਿਹੜਾ ਸੀਗਾ ਸੋਚਿਆ ਵੀ ਕਿਉਂ ਨਾ ਉਹ ਜਿਹੜਾ ਵਿੰਗ ਜਿਹੜਾ ਹੈ, ਉਹ ਇਹਨਾਂ ਦੀ ਸਪੋਰਟ ਦੇ ਨਾਲ, ਕੋਲੈਬੋਰੇਸ਼ਨ ਨਾਲ ਉਹਨੂੰ ਗਾਂਹ ਵਧਾਇਆ ਜਾਵੇ। ਸੋ ਅਸੀਂ ਉਸ ਵਿੰਗ ਨੂੰ ਨਾਮ ਦਿੱਤਾ ਹੈ KMAX ਸ਼ੂਰ ਮੈਡੀਸਿਟੀ। ਸੋ KMAX ਸ਼ੂਰ ਮੈਡੀਸਿਟੀ ਜਿਹੜਾ ਹੈ, ਉਹਦੇ ਵਿੱਚ ਅਸੀਂ ਕਾਫੀ ਸਬ ਸਪੈਸ਼ਲਿਟੀਜ਼ ਜਿਹੜੀਆਂ ਨੇ ਉਹ ਐਡ ਕੀਤੀਆਂ ਨੇ। ਸੋ ਸਾਡੇ ਡਾਕਟਰ ਜਿਹੜੇ ਨੇ ਨਾਲ ਬੈਠੇ ਹੋਏ ਨੇ ਅ, ਆਪਣਾ ਪੀਡੀਆਟ੍ਰਿਕ ਤੇ ਵੂਮਨਸ ਡਿਪਾਰਟਮੈਂਟ ਦੇ ਤੇ ਅਡਲਟ ਸਾਈਡ ਦੇ। ਸੋ ਅਸੀਂ ਸਾਰਿਆਂ ਨੇ ਮਿਲ ਕੇ ਇੱਥੇ ਹੁਣ ਆਪਣੇ ਅੰਮ੍ਰਿਤਸਰ ਦੀ ਜਿਹੜੀਆਂ ਜੀ- ਜਿਹੜੀਆਂ ਵੀ ਟ੍ਰੀਟਮੈਂਟਸ ਦੀਆਂ ਘਾਟਾਂ ਜਿਹੜੀਆਂ ਸੀਗੀਆਂ, ਉਹਨੂੰ ਹੁਣ ਅਸੀਂ ਪੂਰਾ ਕਰਨ ਦਾ ਪ੍ਰਣ ਲਿੱਤਾ ਹੈ ਤੇ we are going to be able to achieve those high risk care, critical care and otherwise all of the problems ਜਿਹੜੀਆਂ ਕਿ ਇੱਥੇ ਚੰਗੀ ਤਰ੍ਹਾਂ ਇਲਾਜ ਨਹੀਂ ਸੀ ਹੋ ਪਾ ਰਹੇ, ਉਹਨਾਂ ਦਾ ਇਲਾਜ ਅਸੀਂ ਇੱਥੇ ਹੁਣ ਕਰਨਾ ਹੈ ਤੇ ਸਕਸੈਸਫੁਲੀ ਕਰਨਾ ਹੈ। ਸੋ ਡਾਕਟਰ ਸ਼ੂਰ, ਤੁਸੀਂ ਥੋੜਾ ਦੱਸੋਗੇ ਡਿਪਾਰਟਮੈਂਟ ਜਿਹੜੇ ਆ ਰਹੇ ਨੇ?
ਹਾਂਜੀ, ਮੈਂ ਜਿਸ ਤਰ੍ਹਾਂ ਡਾਕਟਰ ਹਰਸ਼ ਦੱਤਾ ਨੇ ਦੱਸਿਆ ਕਿ ਇਹਨਾਂ ਨੇ ਅਰਾਊਂਡ ਇੱਕ ਸਾਲ, ਡੇਢ ਸਾਲ ਪਹਿਲਾਂ ਇੱਥੇ KMAX ਅਮਰੀਕਨ ਹਸਪੀਟਲ ਲਾਂਚ ਕੀਤਾ ਸੀਗਾ। ਜੋ ਇਹਨਾਂ ਦੀ ਸੋਚ ਸੀ, ਉਹ ਤੁਹਾਨੂੰ ਇਹ ਦੱਸ ਚੁੱਕੇ ਹੈ। ਉਹ ਸੋਚ ਦੇ accordingly pediatric and gynae center ਜਿਹੜਾ ਡਿਵੈਲਪ ਕੀਤਾ ਹੈ, ਉਹ it is state of art facility ਔਰ ਹਰ ਤਰ੍ਹਾਂ ਦੀ ਫੈਸਿਲਿਟੀ ਇੱਥੇ ਪੀਡੀਆ ਦੇ ਵਿੱਚ, ਜਿਸ ਤਰ੍ਹਾਂ NICU, neonatal I C U, pediatric I C U and gynae, Pediatric neurology and gynae ਦੇ ਵਿੱਚ ਬੜੇ ਅੱਛੇ ਓਟੀਜ਼ ਹੈਗੇ ਹੈ ਔਰ ਹਰ ਤਰ੍ਹਾਂ ਦੀ delivery, painless deliveries, laparoscopic surgeries, ਹਰ ਤਰ੍ਹਾਂ ਦੀ ਟ੍ਰੀਟਮੈਂਟ ਇੱਥੇ ਆਲਰੇਡੀ ਹੋ ਰਹੀ ਹੈ ਔਰ it is the best center for pedia and gynae।
Pediatric neurology.
ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜਿਸ ਤਰ੍ਹਾਂ ਮੈਂ ਸ਼ੂਰ ਹਸਪੀਟਲ, ਸ਼ੂਰ ਮਲਟੀ ਸਪੈਸ਼ਲਿਟੀ ਹਸਪੀਟਲ ਚਲਾ ਰਿਹਾ ਖਜ਼ਾਨਾ ਗੇਟ, ਔਰ ਵੀਹ ਸਾਲ ਤੋਂ ਮੈਂ ਉਹਨੂੰ ਚਲਾ ਰਿਹਾ ਸੀਗਾ and it is N A B H accredited ਔਰ ਸਾਰੀ ਫੈਸਿਲਿਟੀਜ਼ ਉੱਥੇ ਅਸੀਂ ਆਲਰੇਡੀ ਕਰ ਰਹੇ ਹਾਂ। ਜਿੰਨੀ ਵੀ ਅ, ਤੁਸੀਂ ਨਿਊਰੋ ਲਗਾ ਲਓ, ਕ੍ਰਿਟੀਕਲ ਕੇਅਰ ਲਗਾ ਲਓ, ਆਰਥੋਪੈਡਿਕ ਲਗਾ ਲਓ ਜਾਂ ਜਿੰਨੀ ਵੀ speciality, critical care, emergency care, ਹਰ ਚੀਜ਼ ਅਸੀਂ ਉੱਥੇ ਪ੍ਰੋਵਾਈਡ ਕੀਤੀ ਹੋਈ ਹੈ ਸਿਟੀ ਏਰੀਆ 'ਚ। ਤੇ ਮੇਰੀ ਇੱਕ ਵਿਜ਼ਨ ਸੀਗੀ, ਅਸੀਂ ਸਿਟੀ ਏਰੀਆ ਤੋਂ ਬਾਹਰ ਇੱਕ ਸੈਂਟਰ ਸ਼ੁਰੂ ਕਰੀਏ। ਤੇ ਮੇਰੀ he is my friend, ਇਹਨਾਂ ਨੇ ਮੈਨੂੰ ਜਦੋਂ ਮੈਨੂੰ ਮਿਲੇ, ਇਹਨਾਂ ਦੀ ਫੈਮਿਲੀ ਵੀ ਮੈਨੂੰ ਬੜੀ ਅੱਛੀ ਤਰ੍ਹਾਂ ਜਾਣਦੀ ਹੈ। ਉਹਨਾਂ ਨੇ ਜਦੋਂ ਦੇਖਿਆ ਕਿ ਸ਼ੂਰ ਹਸਪੀਟਲ ਜਿਹੜੀ ਅਸੀਂ ਫੈਸਿਲਿਟੀ ਦੇ ਰਹੇ ਹਾਂ, they are up to marks and American standards ਦੀ, ਜਿਸ ਤਰ੍ਹਾਂ ਇੱਥੇ ਵੀ ਅਮਰੀਕਨ ਸਟੈਂਡਰਡ ਤੋਂ ਹੀ ਡਾਕਟਰ ਸਾਹਿਬ ਨੂੰ ਇਲਾਜ ਨੂੰ ਕਰ ਰਹੇ ਆ, ਜਿੰਨੇ ਵੀ ਸਟੈਂਡਰਡਸ ਉੱਥੋਂ ਲੈ ਕੇ ਆਉਂਦੇ ਆ, ਜੋ ਆਪਾਂ ਇੰਡੀਆ 'ਚ ਨਹੀਂ ਕਰ ਪਾਉਂਦੇ, ਉਹ ਚੀਜ਼ਾਂ ਇੱਥੇ ਵੀ ਅਵੇਲੇਬਲ ਹੈ। ਜਿਸ ਤਰ੍ਹਾਂ ਉੱਥੋਂ ਦੀਆਂ ਅਮਰੀਕਾ ਤੋਂ ਕੋਈ ਡਾਕਟਰ ਦੀ ਕਾਨਫਰੰਸ ਵੀ ਹੈ, ਆਨਲਾਈਨ ਕਰਦੇ ਆ। ਆਈਸੀਯੂ 'ਚ ਕੋਈ ਪੇਸ਼ੈਂਟ ਹੈ, ਉਹਨਾਂ ਨਾਲ ਵੀ ਡਿਸਕਸ਼ਨਸ ਕਰ ਕਰਕੇ ਪੇਸ਼ੈਂਟ ਕਈ ਇਹਨਾਂ ਨੇ ਛੋਟੇ ਛੋਟੇ ਬੱਚੇ ਵੀ ਅ, ਔਰ zero death rate, I think so.
ਸਾਡਾ so far mortality rate zero percent ਹੈ ਜੀ।
ਜ਼ੀਰੋ ਪਰਸੈਂਟ ਮੋਰਟੈਲਿਟੀ ਰੇਟ ਹੈ।
ਇਨਬੋਰਨ ਜਿਹੜੇ ਨੇ ਬੱਚੇ ਨੇ, ਜਿਹੜੇ ਇੱਥੇ ਸਾਡੇ ਬੱਚੇ ਪੈਦਾ ਹੋਏ ਨੇ ਪ੍ਰੀਮੈਚੁਰ, ਸਾਰੇ ਸਾਰੇ ਜਿਹੜੇ ਨੇ, ਕੋਈ ਮੋਰਟੈਲਿਟੀ ਨਹੀਂ ਹੈ ਕੋਈ। ਸਾਡੀ ਕੰਪਲਿਕੇਸ਼ਨ ਰੇਟ ਵੀ ਜ਼ੀਰੋ ਪਰਸੈਂਟ ਹੈ ਸੋ ਫਾਰ।
ਯਾ, ਔਰ ਇਸਾਂ ਦੀ ਜਿਹੜੀ ਅ, ਸੋਚ ਦੇ ਨਾਲ ਡਾਕਟਰ ਸਾਹਿਬ ਨੇ ਦੇਖਿਆ, ਜਦੋਂ ਸ਼ੂਰ ਹਸਪੀਟਲ ਦੇਖਿਆ, he has seen ਕਿ ਸਾਡੀ ਕੇਅਰ ਵੀ ਉਸ ਲੈਵਲ ਨੂੰ ਮੈਚ ਕਰਦੀ ਹੈ। ਤੇ ਫਿਰ ਡਾਕਟਰ ਸਾਹਿਬ ਨੇ ਕਿਹਾ ਕਿ ਅਸੀਂ ਜਿਹੜਾ ਅ, ਅਲੱਗ ਵਿੰਗ ਇੱਕ ਸ਼ੁਰੂ ਕਰੀਏ, ਜਿਸ 'ਚ ਅਸੀਂ ਅਡਲਟ ਮੈਡੀਸਿਨ, ਜਿਸ 'ਚ ਸਾਰੇ ਅ, ਬਾਕੀ ਡਿਪਾਰਟਮੈਂਟਸ ਪੀਡੀਆ ਐਂਡ ਗਾਇਨੀ ਤੋਂ ਇਲਾਵਾ ਅਸੀਂ ਸ਼ੁਰੂ ਕਰੀਏ। ਤੇ ਮੈਨੂੰ ਸਰ ਦੀ ਸੋਚ ਬੜੀ ਅੱਛੀ ਲੱਗੀ ਔਰ ਅਸੀਂ ਇਹਨਾਂ ਨਾਲ ਮਿਲ ਕੇ KMAXX-SHOOR MEDICITY ਅਸੀਂ ਇੱਥੇ ਬਣਾਇਆ ਸੈਂਟਰ, ਜਿਹਦੇ ਵਿੱਚ ਅਸੀਂ ਅ, ਸਾਰੇ cardiology, non invasive, then neurology, neurosurgery, gastroenterology, critical care, emergency medicines, then orthopedics, joint replacement, ਹੋਰ ਵੀ ਜਿੰਨੀਆਂ ਵੀ ਸਪੈਸ਼ਲਟੀ ਹੈ ਇੱਥੇ ਅਸੀਂ ਉਹਨੂੰ ਲੈ ਕੇ ਆ ਰਹੇ ਹਾਂ। ਔਰ ਸਾਰੇ ਸਪੈਸ਼ਲਿਟੀ ਦੇ ਡਾਕਟਰਸ ਇੱਥੇ ਓਪੀਡੀ ਵੀ ਕਰਨਗੇ, ਇਨਡੋਰ ਫੈਸਿਲਿਟੀਜ਼ ਵੀ ਦੇਣਗੇ, ਪਲੱਸ ਉਹਨਾਂ ਦੇ ਡਿਪਾਰਟਮੈਂਟ ਦੀ ਐਮਰਜੈਂਸੀ ਜਿੰਨੀ ਵੀ ਹੈਗੀ ਹੈ, ਉਹ ਵੀ ਸਾਰੀ ਅਟੈਂਡ ਇੱਥੇ ਹੋਏਗੀ। ਕੋਈ ਵੀ ਇਹੋ ਜਿਹਾ ਪੇਸ਼ੈਂਟ ਕਿਸੇ ਵੀ ਲੈਵਲ ਦੀ ਅ, ਕੋਈ ਵੀ ਐਮਰਜੈਂਸੀ ਹੁੰਦੀ ਹੈ, ਇੱਥੇ ਉਹ ਟੈਕਲ ਹੋਏਗੀ।
ਇੰਸ਼ੋਰੈਂਸ ਉਪਲਬਧ
ਹਾਂ, ਹੈਲਥ ਇੰਸ਼ੋਰੈਂਸ ਆਲਮੋਸਟ ਸਾਰੀਆਂ ਇੱਥੇ ਆ ਗਈਆਂ ਹੋਈਆਂ, ਅਰਾਊਂਡ ਬਾਰਾਂ ਟੂ ਪੰਦਰਾਂ ਹੈਲਥ ਇੰਸ਼ੋਰੈਂਸ ਆ ਗਈਆਂ।
ਡੇਢ ਕੁ ਦਰਜਨ ਹੈਲਥ ਇੰਸ਼ੋਰੈਂਸ ਜਿਹੜੀਆਂ ਨੇ, ਉਹ ਆ ਚੁੱਕੀਆਂ ਨੇ, ਬਾਕੀਆਂ ਜਿਹੜੀਆਂ ਨੇ ਉਹ ਪਾਈਪਲਾਈਨ ਦੇ ਵਿੱਚ ਨੇ। So I think within next couple of months we are going to have almost most of the major health insurances tied up with us.
Government ਜਿਹੜਾ ਆਯੁਸ਼ ਕਾਰਡ ਚੱਲਦਾ ਉਹ?
ਸੋ ਸੋ ਆਯੁਸ਼ ਕਾਰਡ ਦੀ ਵੀ ਐਪਲੀਕੇਸ਼ਨ ਜਿਹੜੀ ਹੈ, ਉਹਦਾ ਸਾਡਾ ਜਿਹੜਾ ਆਲਰੇਡੀ ਪ੍ਰੋਸੈਸ ਚੱਲਦਾ ਪਿਆ ਹੈ।
ਐਨ ਐਨਏਬੀਐਚ ਆਲਰੇਡੀ ਹੋ ਗਿਆ, ਐਵਰੀ ਹਸਪੀਟਲ ਐਨਏਬੀਐਚ ਐਕ੍ਰੈਡਿਟਡ ਹੋ ਚੁੱਕਾ ਹੈ, ਸੀਜੀਐਚਐਸ ਦੇ ਨਾਲ ਐਮਪੈਨਲਮੈਂਟ ਹੋ ਰਹੀ ਹੈ। ਸਾਰੀ ਜਿਹੜੀ ਮੇਜਰ ਇੰਸ਼ੋਰੈਂਸਿਸ ਹੈਗੀਆਂ ਜੋ ਸ਼ਹਿਰ 'ਚ ਇਸ ਟਾਈਮ ਚੱਲਦੀਆਂ, ਸਾਰੀਆਂ ਇੱਥੇ ਆਲਰੇਡੀ ਹੈਗੀਆਂ ਤੇ ਬਾਕੀ ਟਾਈ ਅਪਸ ਚੱਲ ਰਹੇ ਆ।